ਸਭ ਤੋਂ ਪਹਿਲਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਬਹੁਤ ਸਾਰੇ ਬੱਚੇ ਪੁੱਛ ਰਹੇ ਸੀ ਜੇਲ੍ਹ ਵਾਰਡਰ ਦੇ ਮੈਡੀਕਲ ਦੇ ਬਾਰੇ ਕਿ ਮੈਡੀਕਲ ਟੈਸਟ ਹੈ ਜੋ ਕਿਵੇਂ ਹੁੰਦਾ ਹੈ, ਜੋ ਮੈਡੀਕਲ ਟੈਸਟ ਹੈ ਉਹਦੇ ਵਿੱਚ ਕਿਹੜੇ-ਕਿਹੜੇ ਟੈਸਟ ਹੁੰਦੇ ਨੇ, ਮੈਡੀਕਲ ਹਾਰਡ ਹੁੰਦਾ ਜਾਂ ਈਜੀ ਹੁੰਦਾ, ਕਲਰ ਬਲਾਈਂਡਨੈਸ ਕਿਵੇਂ ਹੁੰਦਾ ਹੈ, ਆਈਸਾਈਟ ਕਿੰਨੀ ਹੋਣੀ ਚਾਹੀਦੀ ਹੈ, ਚਸ਼ਮੇ ਲੱਗੇ ਨੇ ਉਹ ਅਲਾਊਡ ਨੇ ਜਾਂ ਨਹੀਂ ਅਲਾਊਡ ਨੇ, ਮੈਡੀਕਲ ਕੌਣ ਕਰਵਾਉਂਦਾ ਹੈ, ਕਿੱਥੇ ਕਰਵਾਉਂਦਾ। ਇਹਨਾਂ ਸਾਰੇ ਸਵਾਲਾਂ ਦੇ ਜਵਾਬ ਮੈਂ ਤੁਹਾਨੂੰ ਇਸ ਵੀਡੀਓ ਵਿੱਚ ਦੇਵਾਂਗਾ। ਜੇਕਰ ਵੀਡੀਓ ਵਧੀਆ ਲੱਗੇ, ਵੀਡੀਓ ਨੂੰ ਸ਼ੇਅਰ ਕਰਨਾ ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਨਾ। ਵੀਡੀਓ ਨੂੰ ਲਾਸਟ ਤੱਕ ਜਰੂਰ ਦੇਖਣਾ। ਲਾਸਟ ਦੇ ਵਿੱਚ ਮੈਂ ਤੁਹਾਨੂੰ ਇੱਕ ਮੈਡੀਕਲ ਪਰਫਾਰਮਾ ਦਿਖਾਵਾਂਗਾ, ਜੋ ਕਿ ਤੁਹਾਡੇ ਜੋ ਓਰੀਜਨਲ ਮੈਡੀਕਲ ਹੋਣਾ ਉਸੇ ਤਰ੍ਹਾਂ ਹੀ ਹੋਣਾ, ਤਾਂ ਵੀਡੀਓ ਨੂੰ ਲਾਸਟ ਤੱਕ ਜਰੂਰ ਦੇਖਣਾ। ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਮੈਡੀਕਲ ਕਿਵੇਂ ਹੁੰਦਾ। ਜੇਕਰ ਦੇਖਿਆ ਜਾਵੇ, ਆਰਮੀ ਦੇ ਨਾਲ ਆਪਾਂ ਕੰਪੇਅਰ ਕਰੀਏ ਤਾਂ ਜੋ ਇਹਦਾ ਮੈਡੀਕਲ ਹੁੰਦਾ ਬਿਲਕੁਲ ਨਾਰਮਲ ਹੁੰਦਾ, ਨਾਰਮਲ ਮੈਡੀਕਲ ਹੁੰਦਾ। ਕਿਸੇ ਨੂੰ ਕੋਈ ਡਰਨ ਦੀ ਲੋੜ ਨਹੀਂ, ਤੁਸੀਂ ਆਪ ਵੀ ਮੈਡੀਕਲ ਕਰਵਾ ਸਕਦੇ ਹੋ। ਉਹ ਡਿਪੈਂਡ ਕਰਦਾ ਜਿੱਥੇ ਤੁਹਾਡੀ ਪੋਸਟਿੰਗ ਹੋਈ ਹੈ ਉਹਨਾਂ ਦੀਆਂ ਕੀ ਹਦਾਇਤਾਂ ਨੇ। ਕਈ ਵਾਰ ਕੀ ਹੁੰਦਾ, ਜਿੱਥੇ ਮੰਨ ਲਓ ਤੁਹਾਡੀ ਜੋ ਪੋਸਟਿੰਗ ਆ ਮੰਨ ਕੇ ਨਾਭਾ ਜੇਲ੍ਹ ਦੇ ਵਿੱਚ ਹੋਈ ਹੈ, ਠੀਕ ਹੈ, ਤਾਂ ਨਾਭਾ ਜੇਲ੍ਹ ਦਾ ਜੋ ਸਟਾਫ ਹੈ ਉਹ ਤੁਹਾਨੂੰ ਦੱਸੂਗਾ ਵੀ ਤੁਸੀਂ ਜੋ ਨਾਭਾ ਦੇ ਸਰਕਾਰੀ ਹਸਪਤਾਲ ਆ ਉੱਥੇ ਆਪਣਾ ਕੀ ਹੈ ਮੈਡੀਕਲ ਕਰਵਾਉਣਾ। ਉਹਨਾਂ ਦਾ ਇੱਕ ਜੋ ਸੀਨੀਅਰ ਤੁਹਾਡੇ ਨਾਲ ਵੀ ਲਗਾਇਆ ਜਾ ਸਕਦਾ, ਜਾਂ ਤੁਹਾਨੂੰ ਇੱਦਾਂ ਵੀ ਕਿਹਾ ਜਾ ਸਕਦਾ ਵੀ ਤੁਸੀਂ ਪਰਫੋਰਮਾ ਆਪਣਾ ਜੋ ਪੂਰਾ ਮੈਡੀਕਲ ਹੈ ਕਰਵਾ ਕੇ ਯੂਨਿਟ ਦੇ ਵਿੱਚ ਕੀ ਆ ਜਮ੍ਹਾਂ ਕਰਵਾਓ। ਉਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ ਵੀ ਦੋਸਤੋ ਵੀ ਟੈਸਟ ਕਿਹੜੇ ਕਿਹੜੇ ਹੁੰਦੇ ਨੇ ਮੈਡੀਕਲ ਦੇ ਵਿੱਚ। ਜੋ ਸਾਰੇ ਟੈਸਟ ਤੁਹਾਡੇ ਹੁੰਦੇ ਨੇ ਤੁਹਾਡੇ ਸਰੀਰ ਦੇ, ਠੀਕ ਹੈ ਜੀ, ਉਹ ਮੈਂ ਤੁਹਾਨੂੰ ਦੱਸੂੰਗਾ ਅੱਗੇ ਕਿਹੜੇ ਕਿਹੜੇ ਟੈਸਟ ਨੇ ਜੋ ਤੁਹਾਡੇ ਹੁੰਦੇ ਨੇ। ਇਹਦੇ ਵਿੱਚ ਨਾਰਮਲ ਜਿਵੇਂ ਲਾ ਲਓ ਐਕਸਰੇ ਵਗੈਰਾ ਲਾ ਲਓ, ਹੈ ਨਾ, ਈ ਸੀ ਈ ਸੀ ਜੀ ਹੁੰਦੀ ਹੈ, ਸਾਰੇ ਸਰੀਰ ਜਿਵੇਂ ਕੰਨ, ਨੱਕ, ਗਲ ਉਹ ਚੈੱਕ ਹੁੰਦਾ, ਆਪਣੇ ਲੱਤਾਂ ਬਾਹਾਂ ਦਰੁਸਤ ਨੇ ਉਹ ਚੈੱਕ ਹੁੰਦੀਆਂ ਨੇ, ਅੱਖਾਂ ਚੈੱਕ ਹੁੰਦੀਆਂ ਨੇ, ਅੱਖਾਂ ਦੀ ਨਿਗਾਹ ਚੈੱਕ ਹੁੰਦੀ ਹੈ, ਕਲਰ ਬਲਾਈਂਡਨੈਸ ਚੈੱਕ ਹੁੰਦੀ ਹੈ। ਹੋਰ ਬਹੁਤ ਸਾਰੇ ਟੈਸਟ ਨੇ ਜਿਹੜੇ ਇਹਦੇ ਵਿੱਚ ਕੀ ਆ ਕਰਵਾਉਣੇ ਪੈਂਦੇ ਆ। ਉਹ ਸਾਰੇ ਟੈਸਟ ਮੈਂ ਤੁਹਾਨੂੰ ਦੱਸੂੰਗਾ। ਉਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ ਦੋਸਤੋ ਵੀ ਇਹ ਜੋ ਆਈਸਾਈਟ ਆ ਉਹ ਕਿੰਨੀ ਚਾਹੀਦੀ ਆ। ਤਾਂ ਦੋਸਤੋ ਇਸ ਵਿੱਚ ਆਈਸਾਈਟ ਆ ਜੋ ਆਪਣੀ ਸਿਕਸ ਬਾਈ ਸਿਕਸ ਕੀ ਆ ਨਾਰਮਲ ਹੁੰਦੀ ਆ, ਉਹ ਹੋਣੀ ਚਾਹੀਦੀ ਹੈ, ਠੀਕ ਹੈ ਜੀ। ਨਾਰਮਲ ਆਈਸਾਈਟ ਕੀ ਆ ਹੋਣੀ ਚਾਹੀਦੀ ਹੈ। ਜਿਵੇਂ ਇੱਕ ਜੋ ਟੈਸਟ ਕਿਵੇਂ ਹੁੰਦਾ ਆਈਸਾਈਟ ਦਾ ਤੁਹਾਨੂੰ ਪਤਾ, ਇੱਕ ਚਾਰਟ ਹੁੰਦਾ, ਉਹਦੇ ਉੱਤੇ ਕੀ ਅੱਖਰ ਲਿਖੇ ਹੁੰਦੇ, ਮਤਲਬ ਸਭ ਤੋਂ ਪਹਿਲਾਂ ਵੱਡਾ, ਫਿਰ ਇੱਦੋਂ ਛੋਟਾ, ਫਿਰ ਇੱਦੋਂ ਛੋਟਾ, ਫਿਰ ਇੱਦੋਂ ਛੋਟਾ, ਐਂ ਕਰ ਕਰਕੇ ਛੇ ਬਾਈ ਛੇ ਤੱਕ ਕੀ ਆ ਆਪਾਂ ਨਿਗਾਹ ਤੁਹਾਡੀ ਚੈੱਕ ਕੀਤੀ ਜਾਂਦੀ ਹੈ। ਘੱਟੋ ਘੱਟ ਤੁਹਾਡੀ ਇੱਕ ਅੱਖ ਦੀ ਨਿਗਾਹ ਤਾਂ ਜੋ ਸਿਕਸ ਬਾਈ ਸਿਕਸ ਕੀ ਆ ਹੋਣੀ ਹੀ ਚਾਹੀਦੀ ਹੈ। ਉਸ ਤੋਂ ਬਾਅਦ ਗੱਲ ਕਰਦੇ ਆਪਾਂ, ਬਹੁਤ ਸਾਰੇ ਬੱਚੇ ਪੁੱਛ ਰਹੇ ਸੀਗੇ ਵੀ ਸਾਡੇ ਜੀ ਚਸ਼ਮੇ ਲੱਗੇ ਨੇ, ਅਸੀਂ ਡਿਸਕੁਆਲੀਫਾਈ ਤਾਂ ਨਹੀਂ ਹੋ ਜਾਂਗੇ? ਨਹੀਂ, ਉਹਨਾਂ ਨੇ ਲਿਖਿਆ ਵਿਦ ਜਾਂ ਵਿਦਆਊਟ, ਮਤਲਬ ਕਿ ਜੇਕਰ ਤੁਹਾਡੇ ਚਸ਼ਮੇ ਲੱਗੇ ਨੇ ਜਾਂ ਨਹੀਂ ਲੱਗੇ, ਉਹਦੇ ਨਾਲ ਤੁਹਾਡੀ ਜੋ ਨਿਗਾਹ ਗੀ ਉਹ ਨੋਰਮਲ ਹੋਣੀ ਚਾਹੀਦੀ ਹੈ, ਮਤਲਬ ਕਿ ਛੇ ਬਾਏ ਛੇ ਹੋਣੀ ਚਾਹੀਦੀ ਹੈ। ਬੇਸ਼ੱਕ ਉਹ ਤੁਹਾਡੀ ਚਸ਼ਮੇ ਨਾਲ ਹੋਵੇ, ਬੇਸ਼ੱਕ ਤੁਹਾਡੀ ਉਹ ਵਿਦਆਊਟ ਚਸ਼ਮਿਆਂ ਤੋਂ ਹੋਵੇ। ਤਾਂ ਉਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ ਜੀ, ਮੈਡੀਕਲ ਕੌਣ ਕਰਵਾਉਂਦਾ? ਮੈਡੀਕਲ ਅਥਾਰਟੀ ਕਰਵਾਉਂਦੀ ਹੈ ਜਿੱਥੇ ਤੁਹਾਡੀ ਪੋਸਟਿੰਗ ਹੁੰਦੀ ਹੈ। ਉਹ ਉਹਨਾਂ 'ਤੇ ਡਿਪੈਂਡ ਕਰਦਾ ਮੈਡੀਕਲ ਕਿਵੇਂ ਕਰਵਾਉਣਾ। ਉਹ ਤੁਹਾਨੂੰ ਕਹਿ ਸਕਦੇ ਨੇ ਵੀ ਜਿੱਥੇ ਤੁਸੀਂ ਜਿੱਥੋਂ ਤੁਸੀਂ ਬਿਲੋਂਗ ਕਰਦੇ ਹੋ, ਉੱਥੋਂ ਦਾ ਜੋ ਸਿਵਲ ਹਸਪੀਟਲ ਹੈ, ਉੱਥੋਂ ਵੀ ਮੈਡੀਕਲ ਕਰਵਾ ਸਕਦੇ ਹੋ, ਜਾਂ ਫਿਰ ਜੋ ਨਾਭਾ, ਮਤਲਬ ਮੈਂ ਐਗਜ਼ਾਮਪਲ ਦਿੱਤੀ ਸੀ, ਨਾਭਾ ਜੇਲ੍ਹ ਵਿੱਚ ਤੁਹਾਡੀ ਪੋਸਟਿੰਗ ਆ, ਤਾਂ ਨਾਭੇ ਜੋ ਸਿਵਲ ਹਸਪੀਟਲ ਹੈ ਉੱਥੋਂ ਵੀ ਤੁਸੀਂ ਆਪਣਾ ਮੈਡੀਕਲ ਕੀ ਆ ਕਰਵਾ ਸਕਦੇ ਹੋ। ਤਾਂ ਦੋਸਤੋ, ਹੁੰਦਾ ਕੀ ਆ, ਤੁਸੀਂ ਇੱਕ ਸਿਵਲ ਸਰਜਨ ਦੇ ਵਿੱਚੋਂ ਜਾ ਕੇ ਉੱਥੋਂ ਪਰਫਾਰਮਾ ਲੈਣਾ ਹੁੰਦਾ। ਉਹ ਪਰਫਾਰਮਾ ਲੈਣ ਤੋਂ ਬਾਅਦ ਉਹ ਪਰਫਾਰਮਾ ਲੈਣ ਤੋਂ ਬਾਅਦ ਦੋਸਤੋ, ਆਪਾਂ ਜੋ ਸਿਵਲ ਹਸਪਤਾਲ ਦੇ ਵਿੱਚ ਕੀ ਆ, ਉੱਥੋਂ ਆਪਣੇ ਸਾਰੇ ਟੈਸਟ ਕਰਵਾਉਣੇ ਹੁੰਦੇ ਨੇ। ਟੈਸਟ ਕਰਵਾਉਣ ਤੋਂ ਬਾਅਦ, ਸਾਰੇ ਡਾਕਟਰਾਂ ਦੇ ਸਾਈਨ ਹੋਣ ਤੋਂ ਬਾਅਦ, ਜੋ ਉਹੀ ਪਰਫਾਰਮਾ ਸਿਵਲ ਸਰਜਨ ਦੇ ਵਿੱਚ ਕੀ ਹੈ ਦੁਬਾਰਾ ਲੈ ਕੇ ਆਉਣਾ ਹੁੰਦਾ। ਉੱਥੋਂ ਫਿਰ ਤੁਹਾਨੂੰ ਜੋ ਫਿਟਨੈਸ ਟੈਸਟ, ਜੋ ਫਿਟਨੈਸ ਸਰਟੀਫਿਕੇਟ ਹੁੰਦਾ, ਉਹ ਕੀ ਉੱਥੋਂ ਜਾਰੀ ਕੀਤਾ ਜਾਂਦਾ ਅਤੇ ਉਹ ਸਰਟੀਫਿਕੇਟ ਨੂੰ ਤੁਸੀਂ ਆਪਣੀ ਯੂਨਿਟ ਦੇ ਵਿੱਚ ਜਾਂ ਉਹਨਾਂ ਦੁਆਰਾ ਤੁਹਾਡੀ ਯੂਨਿਟ ਦੇ ਵਿੱਚ ਭੇਜ ਦਿੱਤਾ ਜਾਂਦਾ। ਇਸ ਤਰ੍ਹਾਂ ਤੁਹਾਡਾ ਮੈਡੀਕਲ ਕੀ ਆ ਸਕਸੈਸਫੁਲ ਹੋ ਜਾਂਦਾ। ਤਾਂ ਦੋਸਤੋ, ਆਪਾਂ ਗੱਲ ਕਰਦੇ ਹਾਂ ਕਲਰ ਬਲਾਈਂਡਨੈਸ ਦੀ। ਕਲਰ ਬਲਾਈਂਡਨੈਸ, ਇਹ ਦੇਖੋ, ਕਲਰ ਬਲਾਈਂਡ ਟੈਸਟ ਦੀ ਇੱਕ ਤਸਵੀਰ ਹੈ। ਤੁਹਾਨੂੰ ਇਸ ਵਿੱਚ ਕਿੰਨਾ ਨੰਬਰ ਦਿਖ ਰਿਹਾ? ਦੋ ਦੋ ਤਸਵੀਰਾਂ ਨੇ, ਇੱਕ ਇਹ ਤਸਵੀਰ ਹੈ, ਇੱਕ ਆਹ ਤਸਵੀਰ ਹੈ। ਇਸ ਵਿੱਚ ਤੁਹਾਨੂੰ ਕਿੰਨਾ ਨੰਬਰ ਦਿਖ ਰਿਹਾ, ਉਹ ਤੁਸੀਂ ਕਮੈਂਟ ਦੇ ਵਿੱਚ ਜ਼ਰੂਰ ਦੱਸਣਾ। ਬਾਕੀ ਦੋਸਤੋ, ਜੋ ਕਲਰ ਬਲਾਈਂਡਨੈਸ ਹੈ ਨਾ, ਉਹ ਬਹੁਤ ਹੀ ਇੰਪੋਰਟੈਂਟ ਹੈ, ਇੰਪੋਰਟੈਂਟ ਹੈ ਇਹ। ਜੇਕਰ ਤੁਸੀਂ ਕਲਰ ਬਲਾਈਂਡਨੈਸ ਤੋਂ ਕਲਰ ਬਲਾਈਂਡਨੈਸ ਦੀ ਤੁਹਾਨੂੰ ਪ੍ਰੋਬਲਮ ਹੈ, ਤਾਂ ਤੁਸੀਂ ਕਿਤੇ ਨਾ ਕਿਤੇ ਬਾਹਰ ਵੀ ਹੋ ਸਕਦੇ ਹੋ, ਠੀਕ ਹੈ ਜੀ। ਇੱਕ ਮੈਥਡ ਇਹ ਹੁੰਦਾ, ਮਤਲਬ ਕਿ ਆਹ ਰਸਤਾ ਦੱਸਣਾ ਹੁੰਦਾ ਆਪਾਂ, ਜਿਵੇਂ ਆਹ ਜਾ ਰਿਹਾ ਹੈ ਨਾ, ਇੱਕ ਇਹ ਮੈਥਡ ਕੀ ਆ ਹੁੰਦਾ। ਜੇਕਰ ਤੁਹਾਨੂੰ ਇਹ ਲਾਈਨ ਦਿਖ ਰਹੀ ਆ ਤਾਂ ਤੁਸੀਂ ਬਿਲਕੁਲ ਦਰੁਸਤ ਹੋ, ਤੁਹਾਡੀ ਕਲਰ ਬਲਾਈਂਡਨੈਸ ਦੀ ਉਹ ਪ੍ਰੋਬਲਮ ਆ ਉਹ ਨਹੀਂ ਹੈਗੀ ਜੀ। ਕਮੈਂਟ ਦੇ ਵਿੱਚ ਤੁਸੀਂ ਜ਼ਰੂਰ ਦੱਸਣਾ ਵੀ ਇਸ ਤਸਵੀਰ ਦੇ ਵਿੱਚ ਤੁਹਾਨੂੰ ਕਿੰਨਾ ਜੋ ਨੰਬਰ ਦਿਖਾਈ ਦੇ ਰਿਹਾ। ਤਾਂ ਉਸ ਤੋਂ ਬਾਅਦ ਆਪਾਂ ਗੱਲ ਕਰਦੇ ਸੀ ਪਰਫੋਰਮੇ ਦੀ। ਇਹ ਹੁੰਦਾ ਜੀ ਪਰਫੋਰਮਾ, ਠੀਕ ਹੈ। ਇਹ ਕਿਸੇ ਬੱਚੇ ਦਾ ਜਿਹਦਾ ਮੈਡੀਕਲ ਕਰਵਾ ਕੇ ਕੀ ਆ ਦੋ ਹਜ਼ਾਰ ਬਾਈ ਦਾ ਹੈ ਜੀ ਇਹ। ਜਿਵੇਂ ਸਿਵਲ ਸਰਜਨ ਤੋਂ ਕੀ ਆ ਆਪਾਂ ਇੱਕ ਪਰਫੋਰਮਾ ਲੈਣ ਤੋਂ ਬਾਅਦ ਉਮੀਦਵਾਰ ਦਾ ਨਾਮ, ਪਿਤਾ ਦਾ ਨਾਮ, ਆਰ ਅਸਾਮੀ ਹੈ, ਜਿਸ ਲਈ ਆਪਾਂ ਮੈਡੀਕਲ ਕਰਵਾ ਰਹੇ ਹਾਂ, ਜਿਵੇਂ ਰਿਹਾਇਸ਼ੀ ਪਤਾ, ਰਸੀਦ ਨੰਬਰ, ਉਹ ਸਭ ਹੁੰਦਾ। ਇਹਦੇ ਵਿੱਚ ਕੀ ਕੀ ਹੁੰਦਾ? ਜਿਵੇਂ ਖੂਨ ਦਾ ਟੈਸਟ ਹੁੰਦਾ ਜੀ ਆਪਣਾ, ਠੀਕ ਹੈ, ਪਿਸ਼ਾਬ ਦੀ ਰਿਪੋਰਟ ਹੁੰਦੀ ਹੈ, ਫਾਸਟਿੰਗ ਬਲੱਡ ਸ਼ੂਗਰ ਦੀ ਰਿਪੋਰਟ ਹੁੰਦੀ ਹੈ ਜੀ, ਯੂਰੀਆ ਦੀ ਰਿਪੋਰਟ ਹੁੰਦੀ ਹੈ, ਬਲੱਡ ਕੋਲੈਸਟਰੋਲ ਦੀ ਰਿਪੋਰਟ ਹੁੰਦੀ ਹੈ। ਉਸ ਤੋਂ ਬਾਅਦ ਜਿਵੇਂ ਸਕਰੀਨ ਹੋ ਗਿਆ, X-ray, E C G, medical specialist report ਹੁੰਦੀ ਹੈ, ਹੱਡੀਆਂ ਦੇ ਮਾਹਿਰ ਹੋ ਗਏ, ਨੱਕ ਕੰਨ ਗਲੇ ਦੇ ਮਾਹਿਰ ਹੋ ਗਏ, ਅੱਖਾਂ ਦੇ ਮਾਹਿਰ ਦੀ ਰਿਪੋਰਟ ਸਮੇਤ ਕੀ ਹੈ ਕਲਰ ਵਿਜ਼ਨ। ਮਤਲਬ ਕਿ ਸਾਰੇ ਡਾਕਟਰ ਨੇ ਜੋ ਇਹ ਟੈਸਟ ਕਰਵਾਉਣ ਤੋਂ ਬਾਅਦ ਤੁਸੀਂ ਇਹ ਡਾਕਟਰਾਂ ਨੂੰ ਮਿਲੋਗੇ, ਉਹ ਚੈੱਕ ਕਰਨ ਦੇ ਉਪਰੰਤ ਹੀ ਤੁਹਾਡੇ ਜੋ ਮੈਡੀਕਲ 'ਤੇ ਕੀ ਹੈ ਸਾਈਨ ਕਰ ਦੇਣਗੇ, ਆਪਣੀ ਜੋ ਮੋਹਰ ਆ ਉਹ ਲਗਾ ਦੇਣਗੇ ਵੀ ਹਾਂ, ਇਹ ਬੱਚਾ ਕੀ ਆ ਦਰੁਸਤ ਹੈ। ਉਸ ਤੋਂ ਬਾਅਦ ਜਿਵੇਂ ਨਿਗਾਹ ਲਿਖੀ ਹੋਈ ਹੈ ਛੇ ਬਾਏ ਛੇ ਹੈ ਨਾ, ਇਹ ਬੱਚੇ ਦੀ ਦੋਨਾਂ ਅੱਖਾਂ ਦੀ ਜੋ ਨਿਗਾਹ ਸੀ ਛੇ ਬਾਏ ਛੇ ਸੀਗੀ।
ਉਸ ਤੋਂ ਬਾਅਦ ਜਿਵੇਂ ਤੁਹਾਡਾ ਚੈਸਟ ਹੋਊਗਾ, ਹੈ ਨਾ, ਐਕਸਪੈਂਡੇਬਲ ਤੇ ਅਨਐਕਸਪੈਂਡੇਬਲ ਤੁਹਾਡਾ ਫਿਜ਼ੀਕਲ ਦੇ ਵੇਲੇ ਕੀ ਹੈ ਮਿਲ ਗਿਆ ਹੋਊਗਾ, ਇਹਦੇ ਵਿੱਚ ਵੀ ਤੁਸੀਂ ਭਰ ਵੀ ਸਕਦੇ ਹੋ। ਉਸ ਤੋਂ ਬਾਅਦ ਜੋ ਇਹ ਪਰਫਾਰਮਾ ਇਹ ਪਰਫਾਰਮਾ ਤੁਹਾਨੂੰ ਜਿੱਥੋਂ ਤੁਸੀਂ ਪ੍ਰਾਪਤ ਕੀਤਾ ਹੁੰਦਾ, ਉੱਥੇ ਕੀ ਹੈ ਜਮ੍ਹਾਂ ਕਰਵਾਉਣਾ ਹੁੰਦਾ, ਜਾਂ ਤੁਹਾਡੇ ਸੀਨੀਅਰ ਜੋ ਤੁਹਾਡੇ ਨਾਲ ਲਗਾਏ ਜਾਣਗੇ ਉਹਨਾਂ ਨੂੰ ਜਮ੍ਹਾਂ ਕਰਵਾਉਣਾ ਹੁੰਦਾ। ਉਸ ਤੋਂ ਬਾਅਦ ਤੁਹਾਨੂੰ ਜੇ ਇਹ ਇਹ ਜੋ ਪਰਫਾਰਮਾ ਮਿਲਦਾ, ਜਿਵੇਂ ਸਰਕਾਰੀ ਨੌਕਰੀ ਵਿੱਚ ਉਮੀਦਵਾਰ ਦਾ ਪਹਿਲੀ ਵਾਰ ਦਾਖਲਾ ਲੈਣ ਸਮੇਂ ਦਾ ਮੈਡੀਕਲ ਫਿਟਨੈਸ ਸਰਟੀਫਿਕੇਟ, ਅਸਲ ਜੋ ਹੁੰਦਾ ਇਹ ਹੁੰਦਾ। ਇਹ ਮਿਲਣ ਤੋਂ ਬਾਅਦ ਸਭ ਕੁਝ ਕੀ ਆ ਠੀਕ ਹੋ ਜਾਂਦਾ। ਮਤਲਬ ਕਿ ਇਹ ਮਤਲਬ ਕਿ ਤੁਸੀਂ ਫਿੱਟ ਹੋ, ਜੋ ਤੁਹਾਨੂੰ ਇਹ ਮਿਲ ਗਿਆ ਤੁਸੀਂ ਫਿੱਟ ਹੋ। ਇਹਦੇ ਵਿੱਚ ਤੁਹਾਡੇ thumb, index finger, middle finger, ring finger ਦੇ ਕੀ ਨਿਸ਼ਾਨ ਲਏ ਜਾਂਦੇ ਨੇ। ਉਸ ਤੋਂ ਬਾਅਦ ਤੁਹਾਡੇ ਜੋ ਅਧਿਕਾਰੀ ਹੁੰਦਾ ਮੇਨ, ਜੋ ਤੁਹਾਨੂੰ ਫਿਟਨੈਸ ਸਰਟੀਫਿਕੇਟ ਜਾਰੀ ਕਰਦਾ, ਉਹਦੇ ਕੀ ਇੱਥੇ ਸਾਈਨ ਹੁੰਦੇ ਨੇ। ਉਸ ਤੋਂ ਬਾਅਦ ਇਹ ਜੋ ਪਰਫਾਰਮਾ ਜੇ ਤੁਹਾਨੂੰ ਕਿਹਾ ਜਾਵੇ ਸਿੱਧਾ ਵੀ ਤੁਸੀਂ ਜਿੱਥੇ ਤੁਹਾਡੀ ਪੋਸਟਿੰਗ ਉੱਥੇ ਜਮ੍ਹਾਂ ਕਰਵਾ ਸਕਦੇ ਹੋ, ਜਿੱਥੇ ਤੁਹਾਨੂੰ ਹਦਾਇਤਾਂ ਦਿੱਤੀਆਂ ਗਈਆਂ ਨੇ, ਜਾਂ ਜਾਂ ਫਿਰ ਜੋ ਤੁਹਾਡੇ ਦੇ ਨਾਲ ਲਗਾਇਆ ਹੋਇਆ ਉਹ ਸਾਰਿਆਂ ਦੇ ਜਿੰਨੇ ਬੱਚਿਆਂ ਦਾ ਮੈਡੀਕਲ ਕੀ ਆ ਹੋ ਰਿਹਾ, ਉਹਨਾਂ ਸਾਰਿਆਂ ਇਕੱਠੇ ਕਰਕੇ ਕੀ ਆ ਯੂਨਿਟ ਦੇ ਵਿੱਚ ਜਮ੍ਹਾਂ ਕਰਵਾ ਦਿੰਦਾ। ਤਾਂ ਦੋਸਤੋ, ਇਹ ਸੀ ਮੈਡੀਕਲ ਦਾ। ਜੇਕਰ ਤੁਹਾਨੂੰ ਜਾਣਕਾਰੀ ਵਧੀਆ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ ਤੇ ਕਮੈਂਟ ਦੇ ਵਿੱਚ ਜ਼ਰੂਰ ਦੱਸਣਾ ਕਿ ਇਹ ਤਸਵੀਰ ਦੇ ਵਿੱਚ ਕਿੰਨਾ ਨੰਬਰ ਤੁਹਾਨੂੰ ਕੀ ਆ ਦਿਖਾਈ ਦੇ ਰਿਹਾ।